ਜਗਜੀਤ ਸਿੰਘ ਢੱਲੇਵਾਲ ਤੋਂ ਪਹਿਲਾਂ ਹੋਵੇਗੀ ਸਾਡੀ ਸ਼ਹਾਦਤ ਕਾਲੇ ਲਿਬਾਸ ਦੇ ਵਿੱਚ 111 ਕਿਸਾਨਾਂ ਦਾ ਜਥਾ ਅੱਜ ਖਨੋਰੀ ਦੇ ਬੈਰੀਗੇਟਿੰਗ ਦੇ ਕੋਲ ਪ੍ਰਦਰਸ਼ਨ ਕਰੇਗਾ ਭੁੱਖ ਹੜਤਾਲ ਤੇ ਬੈਠੇਗਾ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਮਹਿਬੂਬ ਲੀਡਰ ਤੋਂ ਪਹਿਲਾਂ ਅਸੀਂ ਆਪਣੀ ਸ਼ਹਾਦਤ ਦੇਵਾਂਗੇ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਇਹ ਕਿਸਾਨ ਲੀਡਰ ਖਨੋਰੀ ਬਾਰਡਰ ਦੀ ਬੈਰੀਗੇਟਿੰਗ ਵੱਲ ਵੱਧ ਰਹੇ ਨੇ ਜਗਜੀਤ ਸਿੰਘ ਢੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਹੋਵੇਗੀ ਇਹ ਕਹਿਣਾ ਹੈ ਕਿਸਾਨਾਂ ਦਾ ਨਾਮ ਹੈ ਮੈਂ ਆਪਲ ਵੰਦ ਸਿੰਘ ਮਾਲ ਭਾਰਤਿਕ ਸੰਜਣੇ ਇੱਕ ਤਾਂ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਕੁਜੀ ਜੋ ਅੱਜ 111 ਜਥਾ ਜਾ ਰਿਹਾ ਹੈ ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਜਾ ਰਹੇ ਇਹ ਲੋਕ ਇੱਥੇ ਆਪ ਮਹਾਰਿਆਣੇ ਨਾਲ ਖਾ ਰਹੇ ਨੇ ਬਹੁਤ ਵੱਡਾ ਕੱਟੇ ਕੋ ਛਾਂੜ ਕੇ ਨਾ ਕੱਟ ਰਹੇ ਨੇ ਫਿਰ ਅੰਦਰ ਸਪੀਚ ਹੋ ਰਹੀ ਹੈ ਵੀ ਆਪਣੀ ਮਰਜ਼ੀ ਨਾਲ ਇਥੋਂ ਆਪਣੀਆਂ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਆਪਣੀ ਸ਼ਿੱਧੀ ਹੋਊਗੀ ਮਾਨਸਿਕ ਤੌਰ ਤੇ ਜਿਹੜੇ ਲੋਕ ਹੈ ਤਿਆਰ ਹੋ ਕੇ ਆਏ ਆ ਪੰਜਾਬ ਦਾ 550 ਸਾਲ ਦਾ ਇਤਿਹਾਸ ਹੈ ਹਮੇਸ਼ਾ ਜਿੱਤਾ ਪ੍ਰਾਪਤ ਕੀਤੀ ਹੈ ਦੇਸ਼ ਆ ਯਾਦ ਕਰਾਉਣ ਦੇ 98% ਸ਼ਹੀਦियां ਇਹ ਪੰਜਾਬ ਨੇ ਦਿੱਤੀਆਂ ਸ਼ਹੀਦ ਹੋਣ ਲੱਗੇ ਦੀ ਕੋਈ ਇਹ ਗਿਣਤੀ ਘੱਟ ਨਹੀਂ ਪੈਂਦੀ 111 ਦਾ ਜਥਾਵਾ ਹੀ ਸ਼ਹੀਦ ਹੋ ਜਣਗੇ 111 ਦਾ ਫੇਰ ਜਥਾ ਤੇ ਆ ਰਹੇ ਆ ਉਹ ਕੋ ਨਾਲ ਵੀ ਇਕ ਇਕ ਹੋ ਰਿਹਾ ਹੈ ਅੱਗੂ ਬੇਨਤੀ ਕਰ ਰਹੇ ਦੀ ਜਿਹੜੇ ਵੀ ਬਿਮਾਰ ਨੇ ਉਹ ਆਪ ਦਾ ਨਾਮ ਵਾਪਸ ਲੈ ਸਕਦੇ ਨੇ ਬਿਲਕੁਲ ਜੀ ਬਿਲਕੁਲ ਇਹ ਬਿਮਾਰਾਂ ਵਾਸਤੇ ਨਹੀਂ ਉਹ ਬੇਨਤੀ ਕੀਤੀ ਜਾ ਰਹੀ ਆ ਵੀ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਇਸ ਜਥੇ ਨਾ ਜਾਓ ਇਤੋਂ ਜਾਤ ਆਪੀਲ ਆਗਵਾ ਨੂੰ ਸਰਦਾਰ ਕਾਕਾ ਸਿੰਘ ਕੋਰਲਾ ਜਨਰਸਖਤਰ ਪੰਜਾਬ ਉਹਨਾਂ ਨੂੰ ਅਪੀਲ ਕੀਤੀ ਗਈ ਆ ਵੀ ਇਹ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਨਾਲ ਖਾਓ ਕੋਈ ਬਿਮਾਰ ਹੈ ਜ ਨਹੀਂ ਵੀ ਬਿਮਾਰ ਤਾਂ ਵੀ ਇਹ ਅਪੀਲ ਕੀਤੀ ਗਈ ਆ ਵੀ ਜਾਂ ਇਹ ਮੰਗਾ ਮੰਨਣ ਜਾਂ ਇਹ ਸ਼ਹੀਦ ਹੋ ਗਏ ਉਹਨਾਂ ਦੇ ਅਸੀਂ ਇਹ ਸਾਰੇ ਜਥੇਬੰਦੀ ਨੇ ਸਾਰੇ ਫੋਰਮ ਨੇ ਤੁਮੀ ਫੋਰਮ ਨੇ ਫੈਸਲਾ ਲਿਆ ਕਿ ਸਾਡੇ ਪ੍ਰਧਾਨ ਜੀ ਦੀ ਜੀ ਸਿੱਧਲੇਵਾਲ 55 ਦਿਨ ਹੋ ਗਏ ਮਰਨ ਬਾਅਦ ਵੀ ਬੈਠੇ ਆ ਸਰਕਾਰ ਦੀ ਕੰਤ ਜੂਨ ਤੱਕ ਨਹੀਂ ਸਰਕੀ ਹੱਲ ਲੋਕਾਂ ਨੂੰ 11 ਮਹੀਨੇ ਹੋ ਗਏ ਸਾਨੂੰ ਉਹਦੇ ਬਾਗਰਾਂ ਦੇ ਬੈਠਿਆਂ ਨੇ ਕਿੰਨੇ ਸਾਡੇ ਆਸਾਨ ਰਸੀਦ ਹੋ ਗਏ ਇਸ ਕਰਕੇ ਸਾਨੂੰ ਡੱਲੇਵਾਲ ਸਾਡੇ ਬਾਪੂ ਡੱਲੇਵਾਲ ਦੀ ਬਹੁਤ ਲੋੜ ਆ ਪੰਜਾਬ ਨੂੰ ਪੂਰੇ ਭਾਰਤ ਦੇ ਕਿਸਾਨਾਂ ਨੂੰ ਅਸੀਂ ਇਸ ਕਰਕੇ ਸਾਰੇ ਸੋਚਿਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਆਪਣੀ ਹਸ ਹੱਤ ਕਿਉਂ ਨਾਲ ਦੀ ਜੀ ਇਸ ਲਈ ਅੱਜ ਅਸੀਂ 111 ਕਿਸਾਨਾਂ ਦਾ ਜਥਾ ਜਿਹੜਾ ਉਮਰਨ ਵਰਤੇ ਬੈਠ ਰਹੇ ਆ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਵੀ ਜਿੰਨੀਆਂ ਤੁਸੀਂ ਦੀਆਂ ਲੈਣੀਆਂ ਨੇ ਲੈ ਲਾ ਸਾਡੇ ਕਤਾਰਾਂ ਬਹੁਤ ਲੰਮੀਆਂ ਨੇ ਅਸੀਂ ਉਹ ਪੰਜਾਬ ਦੇ ਜਾਏ ਆ ਇੰਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ 98% ਕੁਰਬਾਨੀਆਂ ਦਿੱਤੀਆਂ ਸੀ ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਵੀ 98% ਕੁਰਬਾਨੀਆਂ ਦੇਣ ਲਈ ਤਿਆਰ ਆਂ ਇਸ ਕਰਕੇ ਅਸੀਂ ਸਾਰੇ ਅੱਜ ਅਣਮਿੱਥੇ ਸਮੇਂ ਲਈ ਮਰਨ ਵਰਤੇ ਬੈਠੇ ਹਾਂ ਕੋਈ ਘਰੇ ਮੈਸੇਜ ਨਹੀਂ ਲਾਇਆ ਜੀ ਹੁਣ ਮੈਸੇਜ ਕੀਤਾ ਬੈਠਣ ਤੋਂ ਬਾਅਦ ਵੀ ਤਕੜੇ ਰਹੋ ਬਾਪੂ ਢੱਲੇਵਾਲ ਦੇ ਪਰਿਵਾਰ ਵਾਂਗੂੰ ਜਿਹੜਾ ਇਰਾਦਾ ਰੱਖਿਓ ਉਹਨਾਂ ਦੇ ਬੱਚਿਆਂ ਨੂੰ ਵੇਖਿਓ ਉਹਦੇ ਪਰਿਵਾਰ ਨੂੰ ਵੇਖਿਓ ਤੇ ਜਿੱਤ ਕੇ ਆਵਾਂਗੇ ਮਿਲਾਂਗੇ ਜ਼ਰੂਰ ਜਿਉਂਦੇ ਰਹੇ ਤੇ ਕਾਲੀਆਂ ਲੁਈਆਂ ਵਿੱਚ ਜਾ ਰਹੇ ਹਾਂ ਸਪੈਸਟ ਦੇ ਪ੍ਰੋਟੈਸਟ ਹਾਂਜੀ ਇਹ ਰੋਸ ਵਜੋਂ ਅਸੀਂ ਕਾਲੀਆਂ ਪੱਤੀਆਂ ਬਨ ਕੇ ਕਾਲੀਆਂ ਲੁਈਆਂ ਲੈ ਕੇ ਜਾ ਰਹੇ ਹਾਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਅਸੀਂ ਸਾਨੂੰ ਹਲੇ ਵੀ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ ਕਿਉਂਕਿ ਜੇ ਆਜ਼ਾਦ ਦੇਸ਼ ਵਿੱਚ ਅਸੀਂ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ ਅਸੀਂ ਅਰਦਾਰ ਆਜ਼ਾਦੀ ਨਾਲ ਪ੍ਰੋਟੈਸਟ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਕਾਲੀਆਂ ਪੱਤੀਆਂ ਬਨ ਕੇ ਕਾਲੀਆਂ ਲੁਈਆਂ ਲੈ ਕੇ ਜਾ ਰਹੇ ਹਾਂ ਹਰਿਆਣਾ ਸਰਕਾਰ ਵੱਲੋਂ ਪਹਿਲਾਂ ਤਾਂ ਉਧਰથી ਹੁਣ ਮੂਰੇ ਆਏ ਗਿਆ ਇਹ ਕਿਹੜਾ ਕਹੋਗੇ ਜਿਹੜੀ ਹਰਿਆਣਾ ਪੁਲਿਸ ਵੱਲੋਂ ਮੂਰੇ ਆਏ ਦਿਖੋ ਸਰਕਾਰਾਂ ਅਤਿਆਚਾਰ ਕਰਦੀਆਂ ਹੁੰਦੀਆਂ ਨੇ ਅਸੀਂ ਤਾਂ ਮਰਨ ਵਾਸਤੇ ਤਿਆਰ ਆ ਉਹ ਭਾਵੇਂ ਪਿੱਛੋਂ ਮਾਰ ਦੇਣ ਉਹ ਭਾਵੇਂ ਅੱਗੇ ਹੋ ਕੇ ਮਾਰ ਦੇਣ ਉਹ ਉਹਨਾਂ ਦੀ ਮਰਜ਼ੀ ਆ ਅਸੀਂ ਤਾਂ ਚੱਲੀ ਮਰਨ ਵਾਸਤੇ ਆ ਅਗਲੇ ਮੰਗਾਂ ਮੰਨਵਾਉਣੀਆਂ ਨੇ ਕਿ ਜੇ ਮਰਨਾ ਉਹ ਸਰਕਾਰ ਵੇਖ ਲੇ ਵੀ ਸਾਨੂੰ ਮਾਰਨਾ ਇਹ ਸਾਡੀ ਮੰਗਾਂ ਮੰਨੀਆਂ ਨੇ